ਤੇ ਦੋਸਤੋ, ਪੁਰਾਣੇ ਸਮੇਂ ਵਿੱਚ ਇੱਦਾਂ ਰੱਸੇ ਵੱਟੇ ਜਾਂਦੇ ਸਨ, ਰੱਸੀਆਂ, ਰੱਸੇ, ਖੱਬੜ। ਇਹ ਪੁਰਾਣੀ ਮਸ਼ੀਨੀ ਮਕੈਨੀਕਲ ਤਕਨੀਕ ਆ ਦੋਸਤੋ, ਦਿਮਾਗ ਨਾਲ ਬਣਾਈ ਹੋਈ ਗਈ। ਜਾਂ ਘਿਰਲੀ ਹੁੰਦੀ ਸੀ ਤੇ ਜਾਂ ਇਹ ਚੀਜ਼ਾਂ ਵੇਖ ਲਓ, ਤਿੰਨ ਰੱਸਿਆਂ ਨੂੰ ਵੱਟਿਆ ਜਾ ਰਿਹਾ ਤੇ ਵੱਡਾ ਰੱਸਾ ਤਿਆਰ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਜੀ। ਤੇ ਅੱਜ ਕੱਲ੍ਹ ਤਾਂ ਦੋਸਤੋ ਆਪਾਂ ਨੂੰ ਵੱਟੇ ਵਟਾਏ ਮਿਲ ਜਾਂਦੇ, ਪਰ ਪੁਰਾਣੇ ਸਮੇਂ 'ਚ ਲੋਕ ਇੱਦਾਂ ਰੱਸੇ ਵੱਟਦੇ ਸੀ, ਇੱਦਾਂ ਖੱਬੜ ਵੱਟੇ ਜਾਂਦੇ ਸੀ ਤੇ ਕਣਕਾਂ ਵੱਢੀਆਂ ਜਾਂਦੀਆਂ ਸੀ ਤੇ ਪੰਡਾਂ ਬੰਨ੍ਹੀਆਂ ਜਾਂਦੀਆਂ ਸੀ। ਸਾਰਾ ਕੰਮ ਹੱਥੀਂ ਮਿਹਨਤੀ। ਆਹ ਤਾਂ ਕਿਸੇ ਨੇ ਨਾ ਮਕੈਨੀਕਲੀ ਜਿਵੇਂ ਕਿ ਦਿਮਾਗ ਲਗਾ ਕੇ ਇੱਕ ਮਸ਼ੀਨ ਬਣਾ ਲਈ। ਇੱਧਰ ਦੇਖੋ, ਇੱਕ ਮਸ਼ੀਨ ਹੀ ਸਮਝਾਂਗੇ ਇਹਨੂੰ ਆਪਾਂ, ਟੈਕਨੋਲੋਜੀ ਬਣਾ ਲਈ ਵੀ ਜਿੱਥੇ ਇੱਕ ਰੱਸਾ ਵੱਟਿਆ ਜਾਂਦਾ, ਉੱਥੇ ਤਿੰਨ ਤਿੰਨ ਰੱਸੇ ਵੱਟੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਵੈਸੇ ਅੱਜ ਕੱਲ੍ਹ ਤਾਂ ਇਹ ਕਿੱਥੇ ਰਹਿ ਗਈਆਂ ਨੇ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਇਹ ਆਪਾਂ ਨੂੰ ਦਿਸਣੀਆਂ। ਬੜੇ ਢੰਗ ਤਰੀਕੇ ਨਾਲ ਬਣਾਇਆ ਗਿਆ ਜੁਗਾੜ ਆ ਜੀ ਇਹ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਪੁਰਾਣੇ ਤਰੀਕੇ ਦਾ।